ਵੀਡੀਓ ਵੇਖ ਰਹੇ ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਤੁਹਾਡੇ ਲਈ ਇੱਕ ਵੱਡੀ ਖਬਰ ਜਿਹੜੀ ਆ ਲੈ ਕੇ ਹਾਜ਼ਰ ਹੋਏ ਹਾਂ ਜੀ। ਹੁਣ ਤੁਹਾਡਾ ਕਿਸਾਨ ਵੀਰਾਂ ਦਾ ਕਰਜ਼ਾ ਜਿਹੜਾ ਹੋਵੇਗਾ ਮਾਫ। ਕਿਸ ਕਿਸ ਕਿਸਾਨ ਵੀਰ ਨੂੰ ਇਸ ਦਾ ਲਾਭ ਮਿਲੇਗਾ, ਸਰਕਾਰ ਨੇ ਜਾਰੀ ਜਿਹੜੇ ਆ ਹੁਕਮ ਜਿਹੜੇ ਨੇ ਉਹ ਕਰ ਦਿੱਤੇ ਹੈਗੇ ਨੇ। ਸੋ ਹੁਣੇ ਹੀ ਕੁਝ ਹੀ ਟਾਈਮ ਪਹਿਲਾਂ ਜੋ ਅੱਜ ਕੈਬਨਿਟ ਵਿੱਤ ਮੰਤਰੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਕਾਫੀ ਵੱਡੇ ਵੱਡੇ ਮੁੱਦਿਆਂ ਤੇ ਜਿਹੜੀ ਚਰਚਾ ਜਿਹੜੀ ਅੱਜ ਕੀਤੀ ਗਈ ਸੀ। ਸੋ ਤੁਹਾਨੂੰ ਦੱਸ ਦਈਏ ਕਿ ਕਿਹੜੇ ਕਿਹੜੇ ਕਿਸਾਨ ਵੀਰ ਨੇ ਜਿਹਨਾਂ ਦਾ ਕਰਜ਼ਾ ਮਾਫ ਹੋਣ ਜਾਵੇਗਾ। ਪੂਰੀ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਜੋ ਤੁਹਾਨੂੰ ਇਸ ਚੈਨਲ ਤੇ ਕਿਸਾਨ ਵੀਰੋ ਤੁਹਾਡੇ ਰਿਲੇਟਡ ਹੀ ਵੀਡੀਓ ਜਿਹੜੀਆਂ ਮਿਲਦੀਆਂ ਰਹਿਣ। ਤੁਹਾਨੂੰ ਦੱਸ ਦਈਏ ਕਿ ਵਿੱਤ ਮੰਤਰੀ ਨੇ ਅੱਜ ਪੰਜਾਬ ਦੇ ਅਤੇ ਹਰਿਆਣਾ ਦੇ ਅਤੇ ਝਾਰਖੰਡ ਦੇ, ਇਸ ਤੋਂ ਇਲਾਵਾ ਹੋਰ ਅਦਰ ਸਟੇਟਾਂ ਦੇ ਜਿਹੜੇ ਵੀ ਕਿਸਾਨ ਵੀਰਾਂ ਨੇ ਕਰਜ਼ੇ ਲਏ ਹੋਏ ਨੇ, ਲੋਨ ਲਏ ਹੋਏ ਨੇ, ਉਹਨਾਂ ਦੀ ਜੋ ਰਕਮ ਹੈ 40,000, ਜਿਸ ਵੀ ਕਿਸਾਨ ਵੀਰ ਨੇ ਰਕਮ ਲਈ ਹੋਈ ਹੈ 40,000 ਤੱਕ, ਜਿਨ੍ਹਾਂ ਨੇ 40,000 ਤੋਂ ਉੱਪਰ ਲੋਨ ਲਿਆ ਹੋਇਆ, ਚਲੋ ਉਹਨਾਂ ਦਾ ਕਰਜ਼ਾ ਜਿਹੜਾ ਮਾਫ ਨਹੀਂ ਹੋਣ ਜਾ ਰਿਹਾ, ਪਰ ਜਿਹੜੇ ਕਿਸਾਨ ਵੀਰਾਂ ਨੇ 40,000 ਤੱਕ ਦਾ ਲੋਨ ਜਿਹੜਾ ਆ ਲਿਆ ਹੋਇਆ, ਵਿੱਤ ਮੰਤਰੀ ਦਾ ਜੋ ਐਲਾਨ ਹੈ ਉਹ ਕਰ ਦਿੱਤਾ ਗਿਆ। ਪੂਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਅਸੀਂ ਵੀਡੀਓ ਵਿੱਚ ਦੇਣ ਜਾ ਰਹੇ ਹਾਂ। ਸੋ ਦੇਖੋ ਕਿ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਵੀਰ ਸੀ ਜਿਨ੍ਹਾਂ ਨੇ ਆਪਣੇ ਜੋ ਲੋਨ ਸੀ ਉਹ ਲਏ ਹੋਏ ਸੀ। ਸੋ ਤੁਹਾਨੂੰ ਦੱਸ ਦਈਏ ਕਿ ਉਧਰ 18ਵੀਂ ਕਿਸ਼ਤ ਜਿਹੜੀ ਆ ਪੀਐਮ ਕਿਸਾਨ ਸਨਮਾਨ ਨਿਧੀ ਯੋਜਨਾ ਦੀ ਪਾਉਣ ਤੋਂ ਬਾਅਦ ਹੁਣ ਜਿਹੜਾ ਇੱਕ ਵੱਡਾ ਫੈਸਲਾ ਜਿਹੜਾ ਮੀਟਿੰਗ ਦੇ ਵਿੱਚ ਲਿਆ ਗਿਆ ਹੈਗਾ। ਸੋ ਤੁਹਾਨੂੰ ਦੱਸ ਦਈਏ ਕਿ 40,000 ਰੁਪਏ ਦਾ ਕਰਜ਼ਾ ਜਿਹੜਾ ਮੁਆਫ ਜਿਹੜਾ ਆ ਕਰਨ ਦੀ ਗੱਲ ਜਿਹੜੀ ਆ ਕੀਤੀ ਗਈ ਆ। ਇਸ ਨੂੰ ਵਧਾ ਕੇ 2 ਲੱਖ ਰੁਪਏ ਤੱਕ ਵੀ ਕਰਨ ਦੀ ਵੀ ਯੋਜਨਾ ਜਿਹੜੀ ਆ ਬਣਾਈ ਜਾ ਰਹੀ ਹੈ ਸਰਕਾਰ ਵੱਲੋਂ। ਤੁਹਾਨੂੰ ਦੱਸ ਦਈਏ ਕਿ ਵਿੱਤ ਮੰਤਰੀ ਦੇ ਵਿੱਚ ਅੱਜ ਜੋ ਰੇਲਵੇ ਟਿਕਟਾਂ ਨੇ ਜੋ ਕਿ ਪਲੇਟਫਾਰਮ ਤੋਂ ਮਿਲਦੀਆਂ ਨੇ, ਉਹਦੇ ਵਿੱਚ ਜੋ GST ਆ ਉਹ ਅੱਜ ਤੋਂ ਬਾਅਦ ਤੁਹਾਨੂੰ ਨਹੀਂ ਲੱਗੇਗੀ। ਉਧਰ ਤੁਹਾਨੂੰ ਦੱਸ ਦਈਏ ਕਿ ਕਿਸਾਨ ਵੀਰੋ, 40,000 ਰੁਪਏ ਤੱਕ ਦਾ ਜਿਹੜਾ ਕਰਜ਼ਾ ਆ ਉਹ ਮਾਫ ਕਰਨ ਦੀ ਗੱਲ ਜਿਹੜੀ ਆ ਸਰਕਾਰ ਨੇ ਕੀਤੀ ਆ, ਪਰ ਅਜੇ ਇਹਦੇ ਤੇ ਸਟੰਪ ਜਿਹੜੀ ਆ, ਮੋਹਰ ਜਿਹੜੀ ਆ ਨਹੀਂ ਲੱਗੀ ਹੈਗੀ। ਪਰ ਸਰਕਾਰ ਨੇ ਇਹ ਜਿਹੜਾ ਮੁੱਦਾ ਹੈਗਾ ਆ ਇਸ ਨੂੰ ਵੀ ਐਡ ਕਰ ਲਿਆ ਕਿ ਕਿਸਾਨ ਵੀਰਾਂ ਦਾ ਜਿਹੜਾ 40,000 ਤੱਕ ਦਾ ਜਿਹੜਾ ਲੋਨ ਹੈ ਉਹ ਬਿਲਕੁਲ ਜਿਹੜਾ ਮਾਫ ਜਿਹੜਾ ਕਰ ਦਿੱਤਾ ਜਾਵੇਗਾ। ਸੋ ਜਦੋਂ ਵੀ ਇਹ ਫੈਸਲੇ ਤੇ ਸਟੈਂਪ ਲੱਗਦੀ ਆ, ਤੁਹਾਨੂੰ ਅਸੀਂ ਆਪਣੇ ਚੈਨਲ ਤੇ ਵੀਡੀਓ ਜਿਹੜੀ ਹੈ ਛੇਤੀ ਤੋਂ ਛੇਤੀ ਅਪਲੋਡ ਜ਼ਰੂਰ ਕਰ ਦੇਵਾਂਗੇ। ਸੋ ਕਿਸਾਨ ਵੀਰੋ, ਚੈਨਲ ਨਾਲ ਜੁੜੇ ਜ਼ਰੂਰ ਰਹਿਣਾ। ਧੰਨਵਾਦ।